ਜੀ ਦਾ ਉਚਾਰਨ ਕੀਤਾ ਹੋਇਆ ਗਉੜੀ ਰਾਗ ਦਾ 16 ਨੰਬਰ ਸ਼ਬਦ ਹੈ, ਜਿਸ ਦੀਆਂ ਰਹਾਉ ਦੀਆਂ ਪੰਕਤੀਆਂ ਹਨ। ਇਸ ਤਨ ਧਨ ਕੀ ਕਵਣ ਵਡਾਈ, ਧਰਨ ਪਰੈ ਉਰਵਾਰ ਨਾ ਜਾਈ। ਜੀਵ ਇਸ ਸਰੀਰ ਦਾ ਮਾਣ ਕਰਦਾ ਹੈ, ਹੰਕਾਰ ਕਰਦਾ ਹੈ। ਜੀਵ ਇਸ ਧਨ ਦੌਲਤ, ਜ਼ਮੀਨ ਜਾਇਦਾਦ ਦਾ ਹੰਕਾਰ ਕਰਦਾ ਹੈ। ਸਤਿਗੁਰੂ ਜੀ ਜੀਵ ਦੇ ਇਸ ਹੰਕਾਰ ਦੇ ਬਾਰੇ ਵਿੱਚ ਇਸ ਤਰ੍ਹਾਂ ਫਰਮਾਨ ਕਰਦੇ ਹਨ: ਹਉ ਬੰਧੋ ਹਉ ਸਾਧੋ ਬੈਰ, ਹਮਰੀ ਭੂਮ ਕੌਣ ਘਾਲੈ ਪੈਰ। ਇਹ ਜ਼ਮੀਨ ਮੇਰੀ ਹੈ, ਇਹ ਜਾਇਦਾਦ ਮੇਰੀ ਹੈ, ਮੇਰੀ ਜ਼ਮੀਨ ਤੇ ਕੋਈ ਪੈਰ ਤਾਂ ਰੱਖ ਕੇ ਦੱਸੇ, ਮੈਂ ਉਸ ਦੇ ਪੈਰ ਟੁੱਕ ਦੇਵਾਂਗਾ, ਮੈਂ ਆਪਣੀ ਦੁਸ਼ਮਣੀ, ਮੈਂ ਆਪਣਾ ਵੈਰ ਲੈ ਕੇ ਸੁੱਟਾਂਗਾ। ਹਉ ਪੰਡਤ ਹਉ ਚਤੁਰ ਸਿਆਣਾ। ਜੀਵ ਚਾਰ ਅੱਖਰ ਪੜ੍ਹ ਜਾਂਦਾ ਹੈ, ਹੰਕਾਰ ਪਾਲਣ ਲੱਗ ਪੈਂਦਾ ਹੈ। ਮੈਂ ਬੜਾ ਵਿਦਵਾਨ ਹਾਂ, ਮੈਂ ਪੰਡਤ ਹਾਂ, ਮੈਂ ਸਿਆਣਾ ਹਾਂ। ਚਾਰ ਗੱਲਾਂ ਵੱਧ ਕਰਨੀਆਂ ਸਿੱਖ ਲੈਂਦਾ ਹੈ। ਆਖਦਾ ਹੈ ਕਿ ਮੈਂ ਬੜਾ ਚਾਤੁਰ ਹਾਂ, ਮੇਰੇ ਨਾਲ ਕੋਈ ਗੱਲ ਤਾਂ ਕਰਕੇ ਦੇਖੇ। ਮੈਂ ਬੜਾ ਸੂਰਮਾ ਹਾਂ, ਮੈਂ ਬੜਾ ਬਲਵਾਨ ਹਾਂ, ਮੈਂ ਬੜਾ ਧਨਾਢ ਹਾਂ, ਮੈਂ ਆਗੂ ਹਾਂ, ਮੈਂ ਮੰਨਿਆ ਪਰਮੰਨਿਆ ਹਾਂ। ਹਉ ਸੂਰਾ ਪ੍ਰਧਾਨ ਹਉ ਕੋ ਨਾਹੀ ਮੁਝੇ ਸਮਾਨੀ। ਜੀਵ ਹੰਕਾਰ ਵਿੱਚ ਅਜਿਹਾ ਕੁਝ ਆਖਦਾ ਹੈ। ਪਾਂਡਵਾਂ ਕੌਰਵਾਂ ਦੇ ਬਾਰੇ ਵਿੱਚ ਆਉਂਦਾ ਹੈ ਕਿ ਕੌਰਵ ਆਖਦੇ ਸਨ ਕਿ ਇਹ ਜ਼ਮੀਨ ਸਾਡੀ ਹੈ, ਇਹ ਰਾਜ ਭਾਗ ਸਾਡਾ ਹੈ, ਪਾਂਡਵ ਕੀ ਲੱਗਦੇ ਹਨ? ਮੇਰੀ ਮੇਰੀ ਕੈਰੋਂ ਕਰਤੇ ਦੁਰਜੋਧਨ ਸੇ ਭਾਈ, 12 ਯੋਜਨ ਛਤਰ ਚਲੈ ਥਾ ਦੇਹੀ ਗਿਰ ਜਿਨ ਖਾਈ। ਉਹਨਾਂ ਦੀਆਂ ਲਾਸ਼ਾਂ ਨੂੰ ਚੁੱਕਣ ਵਾਲਾ ਵੀ ਕੋਈ ਨਹੀਂ ਸੀ ਕੁਰੂਕਸ਼ੇਤਰ ਦੇ ਮੈਦਾਨ ਦੇ ਵਿੱਚ, ਜਿਹੜੇ ਆਖਦੇ ਸਨ ਕਿ ਰਾਜ ਭਾਗ ਸਾਡਾ ਹੈ। ਇਸੇ ਹੀ ਤਰ੍ਹਾਂ ਰਾਵਣ ਹੰਕਾਰ ਕਰਦਾ ਸੀ ਸੋਨੇ ਦੀ ਲੰਕਾ ਦਾ। ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਤੇ ਭਗਤ ਜੀ ਇਸ ਪੰਕਤੀ ਦੇ ਅੰਦਰ ਬਚਨ ਕਰ ਰਹੇ ਹਨ ਕਿ ਹੇ ਭਾਈ, ਇਸ ਸਰੀਰ ਦਾ ਹੰਕਾਰ ਕਾਹਦਾ, ਇਸ ਧਨ ਦਾ ਹੰਕਾਰ ਕਾਹਦਾ? ਇਸ ਤਨ ਧਨ ਕੀ ਕਵਣ ਵਡਾਈ। ਕਵਣ ਵਡਾਈ ਸ਼ਬਦ ਦਾ ਅਰਥ ਹੈ ਕਿ ਹੰਕਾਰ ਕਾਹਦਾ ਕਰਨਾ ਹੋਇਆ, ਜਦੋਂ ਕਿ ਇਹ ਸਰੀਰ ਜਿਹੜਾ ਹੈ, ਇਹ ਦੌਲਤ ਜਿਹੜੀ ਹੈ, ਇਹ ਧਨ ਜਿਹੜਾ ਹੈ, ਇਸੇ ਹੀ ਧਰਤੀ ਤੇ ਪਿਆ ਰਹਿ ਜਾਣਾ ਹੈ। ਧਰਨ ਪਰੈ ਉਰਵਾਰ ਨਾ ਜਾਈ। ਉਰਵਾਰ ਸ਼ਬਦ ਦਾ ਅਰਥ ਹੈ ਕਿ ਜੀਵ ਦੇ ਨਾਲ ਨਹੀਂ ਜਾਂਦਾ। ਜਿਸ ਸਰੀਰ ਦਾ ਹੰਕਾਰ ਜੀਵ ਕਰਦਾ ਹੈ, ਜਿਸ ਧਨ ਦਾ ਇਹ ਜੀਵ ਹੰਕਾਰ ਕਰਦਾ ਹੈ, ਨਾ ਤਾਂ ਉਹ ਸਰੀਰ ਇਸ ਦੇ ਨਾਲ ਜਾਂਦਾ ਹੈ ਤੇ ਨਾ ਹੀ ਉਹ ਦੌਲਤ, ਧਨ, ਪਦਾਰਥ ਜਾਂ ਦੁਨੀਆ ਦੀਆਂ ਚੀਜ਼ਾਂ ਵਸਤੂਆਂ ਇਸ ਜੀਵ ਦੇ ਨਾਲ ਜਾਂਦੀਆਂ। ਇਹ ਸਭ ਇਸੇ ਹੀ ਧਰਤੀ ਤੇ ਰਹਿ ਜਾਂਦੀਆਂ ਹਨ ਤੇ ਇਸੇ ਹੀ ਧਰਤੀ ਦੇ ਵਿੱਚ ਮਿਲ ਜਾਂਦੀਆਂ।
ਗੁਰੂ ਤੇਗ ਬਹਾਦਰ ਜੀ ਦੇ ਬਚਨ ਹਨ, ਜੋ ਤਨ ਉਪਜਿਓ ਸੰਗ ਹੀ ਸੋ ਭੀ ਸੰਗ ਨਾ ਹੋਆ। ਜਿਹੜਾ ਸਰੀਰ ਲੈ ਕੇ ਜੀਵ ਜਗਤ ਵਿੱਚ ਆਉਂਦਾ ਹੈ, ਜਗਤ ਤੋਂ ਚੱਲਣ ਲੱਗਿਆਂ ਸਰੀਰ ਵੀ ਨਾਲ ਨਹੀਂ ਚੱਲਦਾ। ਜੋ ਉੱਚੇ ਉੱਚੇ ਮਹਿਲ ਮਾੜੀਆਂ ਹਨ, ਸਭ ਕੁਝ ਇਸੇ ਜ਼ਮੀਨ ਦੇ ਵਿੱਚ ਹੀ ਭਸਮ ਹੋਣਾ ਹੈ ਤੇ ਇਸੇ ਜ਼ਮੀਨ ਦੇ ਵਿੱਚ ਧਰਿਆ ਧਰਾਇਆ ਰਹਿ ਜਾਣਾ। ਇਸ ਕਰਕੇ ਭਗਤ ਜੀ ਬਚਨ ਕਰ ਰਹੇ ਹਨ ਕਿ ਹੇ ਭਾਈ, ਇਸ ਸਰੀਰ ਦਾ ਹੰਕਾਰ ਕਾਹਦਾ, ਇਸ ਧਨ ਦੌਲਤ ਦਾ ਹੰਕਾਰ ਕਾਹਦਾ, ਇਹ ਸਭ ਇਸੇ ਹੀ ਧਰਤੀ ਦੇ ਉੱਤੇ ਰਹਿ ਜਾਣੇ ਹਨ। ਜੀਵ ਜਿਸ ਸਰੀਰ ਨੂੰ ਲੈ ਕੇ ਆਇਆ ਹੈ, ਉਸ ਸਰੀਰ ਨੇ ਵੀ ਇਸ ਦੇ ਨਾਲ ਅਖੀਰ ਵੇਲੇ ਨਹੀਂ ਜਾਣਾ। ਸ਼ਬਦ ਦੇ ਪਹਿਲੇ ਪਦੇ ਦੇ ਅੰਦਰ ਭਗਤ ਜੀ ਬਚਨ ਕਰ ਰਹੇ ਹਨ ਕਿ ਜਿਸ ਸਰੀਰ ਦੇ ਉੱਤੇ ਇਹ ਜੀਵ ਖੁਸ਼ਬੂਆਂ ਛਿੜਕਦਾ ਹੈ, ਸੁਗੰਧੀਆਂ ਵਰਤਦਾ ਹੈ, ਸੁਗੰਧੀਆਂ ਮਲਦਾ ਹੈ, ਚੋਆ ਚੰਦਨ ਮਰਦਨ ਅੰਗਾ, ਸੋ ਤਨ ਜਲੈ ਕਾਠ ਕੈ ਸੰਗਾ। ਅਖੀਰ ਵੇਲੇ ਕੀ ਹੁੰਦਾ ਹੈ ਕਿ ਉਸ ਸਰੀਰ ਨੂੰ ਲੱਕੜੀਆਂ ਦੇ ਵਿੱਚ ਰੱਖ ਕੇ ਅੱਗ ਲਾ ਦਿੱਤੀ ਜਾਂਦੀ ਹੈ। ਜਿਸ ਸਰੀਰ ਦੇ ਉੱਤੇ ਸੁਗੰਧੀਆਂ ਦਾ ਲੇਪ ਕੀਤਾ ਜਾਂਦਾ ਹੈ, ਖੁਸ਼ਬੂਆਂ ਛਿੜਕੀਆਂ ਜਾਂਦੀਆਂ ਹਨ, ਹੁਣ ਇਸ ਸਰੀਰ ਦਾ ਹੀ ਇਹ ਜੀਵ ਹੰਕਾਰ ਕਰਦਾ ਹੈ। ਤੇ ਆਸਾ ਕੀ ਵਾਰ ਦੇ ਵਿੱਚ ਬਚਨ ਮਿਲਦੇ ਹਨ ਕਿ ਅੰਨ ਦੇਵਤਾ, ਪਾਣੀ ਦੇਵਤਾ, ਲੂਣ ਪੰਜਵਾਂ ਪਾਇਆ ਕਿਰਤ, ਤਾਂ ਹੁਆ ਪਾਕ ਪਵਿੱਤ, ਪਾਪੀ ਸਿਉ ਤਨ ਗੱਢਿਆ, ਥੁੱਕਾਂ ਪਈਆਂ ਤਿਤ। ਸਰੀਰ ਦਾ ਜੀਵ ਹੰਕਾਰ ਕਰਦਾ ਹੈ ਤੇ ਸਤਿਗੁਰੂ ਜੀ ਸਮਝਾਉਂਦੇ ਹਨ ਕਿ ਅਨਾਜ ਨੂੰ, ਅੰਨ ਨੂੰ ਦੇਵਤਾ ਮੰਨਿਆ ਜਾਂਦਾ ਹੈ, ਪਾਣੀ ਨੂੰ ਦੇਵਤਾ ਮੰਨਿਆ ਜਾਂਦਾ ਹੈ, ਅੱਗ ਨੂੰ ਦੇਵਤਾ ਮੰਨਿਆ ਜਾਂਦਾ ਹੈ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਭੋਜਨ ਤਿਆਰ ਕੀਤਾ ਜਾਂਦਾ ਹੈ। ਜਦੋਂ ਭੋਜਨ ਤਿਆਰ ਹੋ ਗਿਆ, ਫਿਰ ਉਸ ਦੇ ਵਿੱਚ ਘਿਓ ਪਾ ਦਿੱਤਾ ਜਾਂਦਾ ਹੈ। ਪੁਰਾਣੇ ਜ਼ਮਾਨੇ ਵਿੱਚ ਉਨੀ ਦੇਰ ਰਸੋਈ ਨੂੰ ਪਵਿੱਤਰ ਨਹੀਂ ਸੀ ਸਮਝਿਆ ਜਾਂਦਾ ਜਿੰਨੀ ਦੇਰ ਖਾਣੇ ਦੇ ਵਿੱਚ, ਰਸੋਈ ਦੇ ਵਿੱਚ ਦੇਸੀ ਘਿਓ ਨਹੀਂ ਸੀ ਪਾਇਆ ਜਾਂਦਾ। ਇਸ ਕਰਕੇ ਪੰਜਵਾਂ ਪਾਇਆ ਕਿਰਤ, ਪੰਜਵੀਂ ਚੀਜ਼ ਜਿਹੜੀ ਹੈ ਉਹ ਘਿਓ ਪਾਇਆ ਜਾਂਦਾ ਹੈ ਤੇ ਘਿਓ ਪੈਣ ਦੇ ਨਾਲ ਖਾਣਾ ਜਿਹੜਾ ਹੈ, ਰਸੋਈ ਜਿਹੜੀ ਹੈ, ਉਸ ਨੂੰ ਪਵਿੱਤਰ ਮੰਨਿਆ ਜਾਂਦਾ ਹੈ। ਫਿਰ ਇਹ ਜੀਵ ਜਿਹੜਾ ਹੈ ਉਸ ਨੂੰ ਖਾ ਲੈਂਦਾ ਹੈ ਉਸ ਖਾਣੇ ਨੂੰ, ਤੇ ਇਸ ਸਰੀਰ ਦੇ ਵਿੱਚੋਂ ਦੀ ਜਦੋਂ ਲੰਘ ਕੇ ਉਹ ਖੁਰਾਕ ਗੰਦਗੀ ਦੇ ਰੂਪ ਦੇ ਵਿੱਚ ਬਾਹਰ ਆਉਂਦੀ ਹੈ ਤੇ ਉਹੀ ਜਿਹੜੀਆਂ ਪਵਿੱਤਰ ਚੀਜ਼ਾਂ ਹੁੰਦੀਆਂ ਹਨ ਉਹਨਾਂ ਦੇ ਉੱਤੇ ਥੁੱਕਣਾ ਪੈਂਦਾ ਹੈ, ਬਦਬੂ ਆਉਂਦੀ ਹੈ, ਉਸ ਨੂੰ ਅਸੀਂ ਗੰਦਗੀ ਜਾਂ ਵਿਸ਼ਟਾ ਆਖਦੇ ਹਾਂ। ਹੁਣ ਇਸ ਸਰੀਰ ਦੇ ਬਾਰੇ ਵਿੱਚ ਹੀ ਦੱਸਿਆ ਗਿਆ ਹੈ, ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ ਲੂਣ, ਪੰਜਵਾਂ ਪਾਇਆ ਕਿਰਤ, ਤਾਂ ਪਾਪੀ ਸਿਉ ਤਨ ਗੱਡਿਆ, ਥੁੱਕਾਂ ਪਈਆਂ ਤਿਤ। ਇਸ ਸਰੀਰ ਦੇ ਵਿੱਚੋਂ ਲੰਘਣ ਕਰਕੇ ਹੀ ਉਸ ਦੇ ਉੱਤੇ ਥੁੱਕਾਂ ਪੈਣ ਲੱਗ ਪਈਆਂ, ਉਹ ਗੰਦਗੀ ਬਣ ਗਈ। ਹੁਣ ਇਸ ਸਰੀਰ ਦਾ ਇਹ ਜੀਵ ਹੰਕਾਰ ਕਰਦਾ ਹੈ ਤੇ ਇਹ ਸਰੀਰ ਜਿਹੜਾ ਹੈ ਸੰਸਾਰ ਤੋਂ ਚੱਲਣ ਲੱਗਿਆ ਨਾਲ ਵੀ ਨਹੀਂ ਚੱਲਦਾ। ਜੇ ਦੌਲਤ ਦਾ, ਧਨ ਪਦਾਰਥਾਂ ਦਾ ਹੰਕਾਰ ਕਰਦਾ ਹੈ ਤੇ ਨਾਲ ਜੀਵ ਦੇ ਉਹ ਵੀ ਨਹੀਂ ਜਾਂਦੇ। ਜਿਨ੍ਹਾਂ ਵਿੱਚੋਂ ਰਾਵਣ ਸੋਨੇ ਦੀ ਲੰਕਾ ਦਾ ਹੰਕਾਰ ਕਰਦਾ ਸੀ, ਸੋਨੇ ਦੀ ਲੰਕਾ ਉਸ ਦੇ ਨਾਲ ਨਹੀਂ ਗਈ। ਕੌਰਵ ਜਿਹੜੇ ਸਨ ਜਾਂ ਰਾਜ ਭਾਗ ਦਾ, ਜ਼ਮੀਨ ਜਾਇਦਾਦ ਦਾ ਹੰਕਾਰ ਕਰਦੇ ਸਨ, ਉਹਨਾਂ ਦੇ ਨਾਲ ਵੀ ਨਹੀਂ ਗਈ। ਹੋਰ ਅਨੇਕਾਂ ਅੱਖੀਂ ਵੇਖਣ ਵਿੱਚ ਕਈ ਬਾਦਸ਼ਾਹ ਰਾਜੇ ਹੋਏ ਹਨ ਜਿਨ੍ਹਾਂ ਦੇ ਖਜ਼ਾਨਿਆਂ ਵਿੱਚ ਟਰੱਕਾਂ ਦੇ ਹਿਸਾਬ ਦੇ ਨਾਲ ਸੋਨਾ ਸੀ ਜਾਂ ਜਿਨ੍ਹਾਂ ਦਾ ਤਾਨਾਸ਼ਾਹੀ ਰਾਜ ਸੀ, ਉਹ ਵੀ ਇਸ ਸੰਸਾਰ ਤੋਂ ਖਾਲੀ ਹੱਥ ਗਏ। ਇਸ ਤੋਂ ਇਲਾਵਾ ਸਤਿਗੁਰੂ ਜੀ ਸਮਝਾਉਂਦੇ ਹਨ ਕਿ ਨਾ ਤਾਂ ਕੋਈ ਇਸ ਧਨ ਨੂੰ ਸੰਸਾਰ ਦੇ ਵਿੱਚ ਜਨਮ ਲੈ ਲੱਗਿਆਂ ਲੈ ਕੇ ਆਇਆ ਹੈ ਤੇ ਨਾ ਹੀ ਮਰਨ ਲੱਗਿਆਂ ਇਸ ਧਨ ਨੂੰ ਕਿਸੇ ਨੇ ਨਾਲ ਖੜਨਾ।
ਤੇ ਗੁਰੂ ਨਾਨਕ ਦੇਵ ਜੀ ਨੇ ਦੁਨੀ ਚੰਦ ਨੂੰ ਇਹੀ ਨੁਕਤਾ, ਇਹੀ ਗੱਲ ਸਮਝਾਉਣ ਵਾਸਤੇ ਇੱਕ ਸੂਈ ਦਿੱਤੀ ਸੀ। ਤੇ ਸਤਿਗੁਰੂ ਜੀ ਕਹਿਣ ਲੱਗੇ, ਦੁਨੀ ਚੰਦ, ਇਹ ਲੈ ਸਾਡੀ ਇਮਾਨਤ ਤੇ ਇਸ ਨੂੰ ਸਾਂਭ ਕੇ ਰੱਖ ਲੈ। ਜਦੋਂ ਅਸੀਂ ਪਰਲੋਕ ਦੇ ਵਿੱਚ ਮਿਲਾਂਗੇ, ਉਦੋਂ ਤੈਥੋਂ ਇਹ ਇਮਾਨਤ ਵਾਪਸ ਲੈ ਲਵਾਂਗੇ। ਦੁਨੀ ਚੰਦ ਨੇ ਸੂਈ ਪਕੜੀ, ਆਪਣੀ ਘਰਵਾਲੀ ਕੋਲ ਗਿਆ, ਜਾ ਕੇ ਕਹਿਣ ਲੱਗਾ ਕਿ ਇਹ ਸੂਈ ਜਿਹੜੀ ਹੈ ਭਾਗਵਾਨੇ, ਇਸ ਨੂੰ ਸਾਂਭ ਕੇ ਰੱਖ ਲੈ। ਜਿਹੜੇ ਮਹਾਂਪੁਰਸ਼ ਆਏ ਹਨ, ਉਹ ਕਹਿੰਦੇ ਹਨ, ਇਹ ਸਾਡੀ ਇਮਾਨਤ ਸਾਂਭ ਕੇ ਰੱਖ ਲਓ, ਜਦੋਂ ਅਸੀਂ ਪਰਲੋਕ ਦੇ ਵਿੱਚ ਮਿਲਾਂਗੇ, ਉਦੋਂ ਇਹ ਇਮਾਨਤ ਤੁਹਾਡੇ ਤੋਂ ਵਾਪਸ ਲੈ ਲਵਾਂਗੇ। ਘਰ ਵਾਲੀ ਸਿਆਣੀ ਸੀ, ਕਹਿਣ ਲੱਗੀ ਕਿ ਮਰਨ ਵੇਲੇ ਤਾਂ ਕੁਝ ਨਾਲ ਨਹੀਂ ਜਾਂਦਾ, ਇਹ ਸੂਈ ਦਾ ਵਾਅਦਾ ਤੁਸੀਂ ਕਿਵੇਂ ਕਰ ਆਏ? ਮਰਨ ਵੇਲੇ ਤੇ ਕੋਈ ਵੀ ਚੀਜ਼ ਜਿਹੜੀ ਹੈ ਉਹ ਜੀਵ ਦੇ ਨਾਲ ਨਹੀਂ ਚੱਲਦੀ, ਇਹ ਸਰੀਰ ਵੀ ਨਾਲ ਨਹੀਂ ਜਾਂਦਾ, ਤੇ ਫਿਰ ਇਹ ਸੂਈ ਆਪਾਂ ਕਿਸ ਤਰ੍ਹਾਂ ਵਾਪਸ ਕਰਾਂਗੇ? ਦੁਨੀ ਚੰਦ ਦਾ ਮੱਥਾ ਠਣਕਿਆ, ਉਸਨੇ ਝੱਟ ਸੂਈ ਫੜੀ ਤੇ ਦੌੜ ਕੇ ਗੁਰੂ ਨਾਨਕ ਦੇਵ ਜੀ ਕੋਲ ਗਿਆ। ਜਾ ਕੇ ਕਹਿਣ ਲੱਗਾ, ਮਹਾਂਪੁਰਸ਼ੋ, ਮਰਨ ਲੱਗਿਆਂ ਤੇ ਸਰੀਰ ਨੇ ਵੀ ਨਾਲ ਨਹੀਂ ਜਾਣਾ, ਤੇ ਸੂਈ ਅਸੀਂ ਤੁਹਾਨੂੰ ਕਿਵੇਂ ਉੱਥੇ ਵਾਪਸ ਕਰਾਂਗੇ? ਸਤਿਗੁਰੂ ਜੀ ਕਹਿਣ ਲੱਗੇ, ਫਿਰ ਜਿਹੜੀ ਦੌਲਤ ਦਾ ਅੰਬਾਰ ਲਾ ਕੇ ਬੈਠਾ ਹੋਇਆ ਹੈ, ਇਹ ਨਾਲ ਖੜਨ ਵਾਸਤੇ ਜੋੜ ਰਿਹਾ ਹੈ? ਦੁਨੀ ਚੰਦ ਨੂੰ ਸਮਝ ਆ ਗਈ ਤੇ ਸਤਿਗੁਰੂ ਜੀ ਨੇ ਸਮਝਾਇਆ ਕਿ ਇਹ ਦੌਲਤ ਜਿਹੜੀ ਹੈ ਗੁਜਰਾਨ ਹੈ, ਸੰਸਾਰ ਵਿੱਚ ਗੁਜ਼ਰਨ ਵਾਸਤੇ ਠੀਕ ਇਸ ਦੀ ਜ਼ਰੂਰਤ ਹੈ, ਪਰ ਅੰਬਾਰ ਲਗਾਉਣ ਵਾਸਤੇ ਨਹੀਂ ਹੈ। ਇਸ ਕਰਕੇ ਜਿੰਨੀ ਤੈਨੂੰ ਜ਼ਰੂਰਤ ਹੈ ਉਨੀ ਆਪਣੇ ਪਾਸ ਰੱਖ ਲੈ, ਬਾਕੀ ਲੋੜਵੰਦਾਂ ਤੇ ਗਰੀਬਾਂ ਦੇ ਵਿੱਚ ਵੰਡ ਦੇ। ਸੋ ਭਗਤ ਕਬੀਰ ਜੀ ਇਸ ਪੰਕਤੀ ਦੇ ਵਿੱਚ ਬਚਨ ਕਰ ਰਹੇ ਹਨ ਕਿ ਹੇ ਭਾਈ, ਇਸ ਸਰੀਰ ਦਾ, ਇਸ ਧਨ ਦਾ ਮਾਣ ਕਾਹਦਾ, ਇਹ ਤਾਂ ਇਸੇ ਹੀ ਧਰਤੀ ਦੇ ਉੱਤੇ ਰਹਿ ਜਾਂਦੇ ਹਨ। ਇਸ ਧਨ ਧਨ ਕੀ ਕਵਣ ਵਡਾਈ, ਧਰਨ ਪਰੈ ਉਰ ਵਾਰ ਨਾ ਜਾਈ। ਜਿਸ ਸਰੀਰ ਦੇ ਉੱਤੇ ਸੁਗੰਧੀਆਂ ਦੇ ਲੇਪ ਕਰਦਾ ਹੈ, ਅਖੀਰ ਉਸ ਨੂੰ ਲੱਕੜਾਂ ਵਿੱਚ ਰੱਖ ਕੇ ਅੱਗ ਲਾ ਦਿੱਤੀ ਜਾਂਦੀ ਹੈ, ਸਾੜ ਦਿੱਤਾ ਜਾਂਦਾ ਹੈ। ਚੋਆ ਚੰਦਨ ਮਰਦਨ ਅੰਗਾ, ਸੋ ਤਨ ਜਲੈ ਕਾਠ ਕੈ ਸੰਗਾ। 2 ਨੰਬਰ ਪਦੇ ਦੇ ਅੰਦਰ ਭਗਤ ਜੀ ਬਚਨ ਕਰ ਰਹੇ ਹਨ, ਰਾਤ ਜਿ ਸੋਵੇ ਦਿਨ ਕਰਹਿ ਕਾਮ, ਇੱਕ ਖਿਨ ਲੇਹਿ ਨਾ ਹਰ ਕੋ ਨਾਮ। ਅਸਲ ਵਿੱਚ ਇਹ ਜੀਵਨ ਜਿਹੜਾ ਹੈ, ਇਹ ਮਨੁੱਖਾ ਸਰੀਰ ਜਿਹੜਾ ਹੈ, ਇਹ ਮਿਲਿਆ ਹੀ ਇਸ ਕਰਕੇ ਹੈ ਕਿ ਜੀਵ ਪਰਮਾਤਮਾ ਦਾ ਨਾਮ ਜਪ ਕੇ ਤੇ ਆਵਾਗੌਣ ਜਨਮ ਮਰਨ ਦੇ ਗੇੜ ਤੋਂ ਮੁਕਤੀ ਪ੍ਰਾਪਤ ਕਰ ਸਕੇ। ਆਇਓ ਸੁਣਨ ਪੜਨ ਕੋ ਬਾਣੀ, ਨਾਮ ਵਿਸਾਰ ਲੱਗੇ ਅੰਨ ਲਾਲਚ, ਬਿਰਥਾ ਅਉਧ ਪ੍ਰਾਨੀ। ਜੀਵ ਆਇਆ ਤੇ ਸੀ ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਪੜ੍ਹਨ ਔਰ ਸੁਣਨ ਵਾਸਤੇ, ਆਇਆ ਤੇ ਸੀ ਪਰਮਾਤਮਾ ਦਾ ਨਾਮ ਜਪ ਕੇ ਪਰਮਾਤਮਾ ਦਾ ਮਿਲਾਪ ਪ੍ਰਾਪਤ ਕਰਨ ਵਾਸਤੇ, ਪਰ ਇਹ ਕਿਸੇ ਹੋਰ ਹੀ ਪਾਸੇ ਲੱਗ ਗਿਆ। ਇਹ ਇਸ ਗੱਲ ਨੂੰ ਸਮਝ ਹੀ ਨਾ ਸਕਿਆ ਕਿ ਇਹ ਸਰੀਰ ਜਿਹੜਾ ਹੈ ਕਿਸ ਕੰਮ ਵਾਸਤੇ ਮਿਲਿਆ। ਗੁਰੂ ਅਰਜਨ ਦੇਵ ਜੀ ਸਮਝਾਉਂਦੇ ਹਨ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਪਰਮਾਤਮਾ ਨੂੰ ਮਿਲਣ ਦੀ ਵਾਰੀ ਸੀ, ਪਰਮਾਤਮਾ ਨੂੰ ਮਿਲਣ ਦਾ ਮੌਕਾ ਸੀ, ਉਹ ਜੀਵ ਨੇ ਖੁੰਝਾ ਦਿੱਤਾ। ਉਹ ਜੀਵ ਭੁੱਲ ਹੀ ਗਿਆ ਕਿ ਸਰੀਰ, ਇਹ ਮਨੁੱਖਾ ਜੀਵਨ ਤਾਂ ਪਰਮਾਤਮਾ ਦਾ ਮਿਲਾਪ ਪ੍ਰਾਪਤ ਕਰਨ ਵਾਸਤੇ ਪ੍ਰਾਪਤ ਹੋਇਆ। ਜੀਵ ਨੂੰ ਬਸ ਇਹੀ ਸਮਝ ਰਹਿ ਗਈ ਕਿ ਮੈਂ ਇਸ ਸਰੀਰ ਨੂੰ ਕਾਇਮ ਰੱਖਣ ਵਾਸਤੇ ਕੁਝ ਖਾਣਾ ਹੈ, ਇਸ ਸਰੀਰ ਨੂੰ ਇਸ ਖੁਰਾਕ ਦੀ ਜ਼ਰੂਰਤ ਹੈ, ਇਸ ਸਰੀਰ ਨੂੰ ਤੰਦਰੁਸਤ ਰੱਖਣ ਵਾਸਤੇ ਆਰਾਮ ਦੀ ਜ਼ਰੂਰਤ ਹੈ, ਸੌਣ ਦੀ ਜ਼ਰੂਰਤ ਹੈ।
ਖਾਣਾ ਪੀਣਾ ਹੱਸਣਾ ਸੌਣਾ, ਵਿਸਰ ਗਿਆ ਹੈ ਮਰਨਾ, ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ। ਇਹ ਜੀਵਨ ਨਹੀਂ ਰਹੇਗਾ, ਇਹ ਸਰੀਰ ਨਹੀਂ ਰਹੇਗਾ। ਜੀਵ ਨੂੰ ਬਸ ਖਾਣਾ ਪੀਣਾ ਅਜਿਹੀਆਂ ਚੀਜ਼ਾਂ ਦਾ ਪਤਾ ਹੈ ਤੇ ਇਹਨਾਂ ਦੇ ਵਿੱਚ ਹੀ ਜੀਵ ਉਲਝ ਕੇ ਰਹਿ ਗਿਆ ਹੈ, ਜੀਵਨ ਮਨੋਰਥ ਨੂੰ ਭੁੱਲ ਹੀ ਗਿਆ। ਹੁਣ ਜੀਵ ਕਰਦਾ ਕੀ ਹੈ? ਰਾਤ ਨੂੰ ਸੌਂ ਜਾਂਦਾ ਹੈ, ਦਿਨੇ ਉੱਠ ਪੈਂਦਾ ਹੈ, ਧੰਦਿਆਂ ਦੇ ਵਿੱਚ ਖਚਤ ਹੋ ਜਾਂਦਾ ਹੈ, ਧੰਦਿਆਂ ਦੇ ਵਿੱਚ ਉਲਝ ਜਾਂਦਾ ਹੈ। ਇਸੇ ਹੀ ਤਰ੍ਹਾਂ ਸਮਾਂ ਆਪਣੇ ਹੱਥੋਂ ਗੁਆ ਬੈਠਦਾ ਹੈ ਦਿਨ ਰਾਤ ਕਰਕੇ। ਤੇ ਇਸ ਜੀਵ ਦੀ ਕੁੱਲ ਜ਼ਿੰਦਗੀ ਦੇ ਵਿੱਚੋਂ ਜਿਸ ਤਰ੍ਹਾਂ ਟੁੱਟੇ ਹੋਏ ਘੜੇ ਦੇ ਵਿੱਚੋਂ ਪਾਣੀ ਇੱਕ ਇੱਕ ਬੂੰਦ ਕਰਕੇ ਮੁੱਕ ਜਾਂਦਾ ਹੈ, ਇਸੇ ਹੀ ਤਰ੍ਹਾਂ ਇੱਕ ਇੱਕ ਸਵਾਸ, ਇੱਕ ਇੱਕ ਦਿਨ ਰਾਤ ਕਰਕੇ ਜ਼ਿੰਦਗੀ ਜਿਹੜੀ ਹੈ ਮੁੱਕਦੀ ਜਾਂਦੀ ਹੈ। ਔਦ ਘਟੈ ਦਿਨਸ ਰਹਿ ਨਾਹੀ, ਦਿਨ ਔਰ ਰਾਤ ਇੱਕ ਇੱਕ ਕਰਕੇ ਉਮਰ ਜਿਹੜੀ ਹੈ ਘਟਦੀ ਜਾਂਦੀ ਹੈ। ਜਿਵੇਂ ਫੁੱਟੇ ਹੋਏ ਘੜੇ ਦੇ ਵਿੱਚੋਂ ਇੱਕ ਇੱਕ ਬੂੰਦ ਕਰਕੇ ਪਾਣੀ ਖਤਮ ਹੋ ਜਾਂਦਾ ਹੈ, ਠੀਕ ਇਸੇ ਹੀ ਤਰ੍ਹਾਂ ਜ਼ਿੰਦਗੀ ਦੇ ਸਵਾਸ, ਜ਼ਿੰਦਗੀ ਦੇ ਦਿਨ ਇੱਕ ਇੱਕ ਕਰਕੇ ਇਸ ਜੀਵ ਦਾ ਜੀਵਨ ਜਿਹੜਾ ਹੈ ਉਹ ਗੁਜ਼ਰ ਜਾਂਦਾ ਹੈ। ਤੇ ਅਖੀਰ ਵੇਲੇ ਇਹ ਜੀਵ ਜਿਹੜਾ ਹੈ ਇਸ ਨੂੰ ਸਮਝ ਆਉਂਦੀ ਹੈ ਕਿ ਮੈਂ ਜਿਸ ਕੰਮ ਵਾਸਤੇ ਆਇਆ ਸੀ ਉਹ ਕੰਮ ਤਾਂ ਮੈਂ ਕੀਤਾ ਹੀ ਨਹੀਂ। ਫਿਰ ਸਮਾਂ ਹੱਥੋਂ ਵਿਹਾਜ ਕੇ, ਸਮਾਂ ਹੱਥੋਂ ਗਵਾ ਕੇ ਜੀਵ ਦੇ ਪੱਲੇ ਸਮਾਂ ਬਚਦਾ ਨਹੀਂ ਹੈ, ਫਿਰ ਕੇਵਲ ਤੇ ਕੇਵਲ ਪਛਤਾਵਾ ਰਹਿ ਜਾਂਦਾ ਹੈ। ਰੈਣ ਵਿਹਾਣੀ ਪਛੋਤਾਣੀ, ਉੱਠ ਚਲੀ ਗਈ ਨਿਰਾਸ। ਜ਼ਿੰਦਗੀ ਦੀ ਰਾਤ ਗੁਜ਼ਰ ਜਾਂਦੀ ਹੈ, ਜ਼ਿੰਦਗੀ ਦੀ ਰਾਤ ਬੀਤ ਜਾਂਦੀ ਹੈ, ਜ਼ਿੰਦਗੀ ਗੁਜ਼ਰ ਜਾਂਦੀ ਹੈ। ਫਿਰ ਜੀਵ ਦੇ ਹੱਥ ਕੇਵਲ ਤੇ ਕੇਵਲ ਪਛਤਾਵਾ ਰਹਿ ਜਾਂਦਾ ਹੈ, ਕਿਉਂਕਿ ਹੁਣ ਸਮਾਂ ਨਹੀਂ ਬਚਦਾ। ਸਮਾਂ ਤੇ ਹੱਥੋਂ ਨਿਕਲ ਗਿਆ, ਇੱਕ ਇੱਕ ਦਿਨ ਕਰਕੇ, ਇੱਕ ਇੱਕ ਸਵਾਸ ਕਰਕੇ ਜ਼ਿੰਦਗੀ ਦਾ ਸਮਾਂ ਹੱਥੋਂ ਨਿਕਲ ਗਿਆ। ਸੋ ਭਗਤ ਜੀ ਬਚਨ ਕਰ ਰਹੇ ਹਨ, ਰਾਤ ਜੇ ਸੋਵੇ ਦਿਨ ਕਰੇ ਕੰਮ। ਰਾਤ ਨੂੰ ਸੌਂ ਜਾਂਦਾ ਹੈ, ਦਿਨੇ ਧੰਦਿਆਂ ਦੇ ਵਿੱਚ ਤੁਰ ਪੈਂਦਾ ਹੈ, ਪਰਮਾਤਮਾ ਦਾ ਨਾਮ ਇੱਕ ਪਲ ਵੀ ਨਹੀਂ ਸਿਮਰਦਾ। ਇੱਕ ਖਿਨ ਲੇਹ ਨਾ ਹਰ ਕੋ ਨਾਮ, ਇੱਕ ਛਿਨ ਮਾਤਰ ਵੀ ਪਰਮਾਤਮਾ ਦੇ ਨਾਮ ਦੇ ਵਿੱਚ ਸੁਰਤ ਨਹੀਂ ਜੋੜਦਾ। ਇਸ ਤੋਂ ਅੱਗੇ 3 ਨੰਬਰ ਪਦੇ ਦੇ ਅੰਦਰ ਭਗਤ ਜੀ ਉਹਨਾਂ ਹੀ ਹੰਕਾਰੀ ਲੋਕਾਂ ਦੀ ਗੱਲ ਕਰ ਰਹੇ ਹਨ ਜਿਨ੍ਹਾਂ ਨੇ ਹੱਥਾਂ ਵਿੱਚ ਬਾਜਾਂ ਦੀਆਂ ਡੋਰਾਂ ਫੜੀਆਂ ਹੋਈਆਂ ਹਨ, ਭਾਵ ਕਿ ਜਿਹੜੇ ਸ਼ਿਕਾਰ ਖੇਡਣ ਦੇ ਸ਼ੌਕੀਨ ਹਨ, ਜਿਨ੍ਹਾਂ ਦੇ ਮੂੰਹ ਦੇ ਵਿੱਚ ਪਾਨਾਂ ਦੇ ਬੀੜੇ ਹਨ। ਹਾਥ ਤਾਂ ਡੋਰ ਮੁਖ ਖਾਇਓ ਤੰਬੋਰ, ਮਰਤੀ ਬਾਰ ਕਸ ਬੰਧਿਓ ਚੋਰ। ਪਰ ਅਖੀਰ ਵੇਲੇ ਕੀ ਹੋਵੇਗਾ ਕਿ ਜਿਸ ਕੰਮ ਵਾਸਤੇ ਆਏ ਸੀ ਉਹ ਕੰਮ ਤਾਂ ਕੀਤਾ ਨਹੀਂ, ਹੋਰ ਹੋਰ ਸ਼ੌਕ ਹੀ ਪੂਰੇ ਕਰਦੇ ਰਹੇ ਤੇ ਅਖੀਰ ਵੇਲੇ ਫਿਰ ਜਿਸ ਤਰ੍ਹਾਂ ਚੋਰ ਨੂੰ ਕੱਸ ਕੇ ਬੰਨ੍ਹਿਆ ਜਾਂਦਾ ਹੈ, ਠੀਕ ਇਸੇ ਹੀ ਤਰ੍ਹਾਂ ਉਹਨਾਂ ਜੀਵਾਂ ਨੂੰ ਕੱਸ ਕੇ ਬੰਨ੍ਹਿਆ ਜਾਵੇਗਾ ਜਿਨ੍ਹਾਂ ਨੇ ਜੀਵਨ ਮਨੋਰਥ ਵਿਸਾਰ ਦਿੱਤਾ, ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਨੂੰ ਵਿਸਾਰ ਦਿੱਤਾ। ਇਸ ਤੋਂ ਅੱਗੇ 4 ਨੰਬਰ ਪਦੇ ਦੇ ਅੰਦਰ ਭਗਤ ਜੀ ਬਚਨ ਕਰ ਰਹੇ ਹਨ, ਗੁਰਮਤਿ ਰਸ ਰਸ ਹਰ ਗੁਣ ਗਾਵੈ, ਰਾਮੈ ਰਾਮ ਰਮਤ ਸੁਖ ਪਾਵੈ। ਹੁਣ ਜਿਸ ਨੇ ਪਰਮਾਤਮਾ ਦਾ ਨਾਮ ਨਹੀਂ ਸਿਮਰਿਆ, ਪਰਮਾਤਮਾ ਨੂੰ ਯਾਦ ਨਹੀਂ ਕੀਤਾ ਤੇ ਹੋਰ ਹੋਰ ਮੌਜ ਮਸਤੀਆਂ ਦੇ ਵਿੱਚ ਲੱਗਾ ਰਿਹਾ, ਉਸ ਨੂੰ ਤਾਂ ਚੋਰ ਦੀ ਤਰ੍ਹਾਂ ਕੱਸ ਕੇ ਬੰਨ੍ਹ ਦਿੱਤਾ ਜਾਂਦਾ ਹੈ, ਜਕੜ ਦਿੱਤਾ ਜਾਂਦਾ ਹੈ। ਪਰ ਜਿਸ ਨੇ ਗੁਰੂ ਦੀ ਮੱਤ ਧਾਰਨ ਕਰ ਲਈ ਤੇ ਗੁਰੂ ਦੀ ਮੱਤ ਅਨੁਸਾਰ ਚੱਲ ਕੇ, ਸਵਾਦ ਲੈ ਕੇ, ਰਸ ਲੈ ਕੇ, ਆਨੰਦ ਲੈ ਕੇ ਪਰਮਾਤਮਾ ਦੇ ਗੁਣ ਗਾਇਨ ਕੀਤੇ ਹਨ, ਉਸ ਨੇ ਪਰਮਾਤਮਾ ਦੀ ਯਾਦ, ਪਰਮਾਤਮਾ ਦੇ ਪਿਆਰ ਤੇ ਪਰਮਾਤਮਾ ਦੇ ਨਾਮ ਦੀ ਬਰਕਤ ਦੇ ਨਾਲ ਸੁੱਖ ਮਾਣਿਆ ਤੇ ਸੁੱਖ ਪ੍ਰਾਪਤ ਕੀਤਾ। ਗੁਰਮਤਿ ਰਸ ਰਸ ਹਰ ਗੁਣ ਗਾਵੈ, ਰਾਮੈ ਰਾਮ ਰਮਤ ਸੁਖ ਪਾਵੈ।
ਫਿਰ ਸਤਿਗੁਰੂ ਜੀ ਸਮਝਾਉਂਦੇ ਹਨ ਕਿ ਇਹ ਜੀਵ ਸੁਖੀ ਹੀ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਕੇ ਹੋ ਸਕਦਾ ਹੈ ਤੇ ਜੀਵ ਦੇ ਦੁੱਖਾਂ ਦਾ ਕਾਰਨ ਹੀ ਪਰਮਾਤਮਾ ਦਾ ਵਿਛੋੜਾ ਹੈ। ਦੁੱਖ ਤਦੇ ਜਾਂ ਵਿਸਰ ਜਾਵੇ। ਜੀਵ ਨੂੰ ਦੁੱਖ ਅਸਲ ਦੇ ਵਿੱਚ ਵਿਆਪਦਾ ਹੀ ਉਦੋਂ ਹੈ ਜਦੋਂ ਇਸ ਨੂੰ ਪਰਮਾਤਮਾ ਵਿਸਰਦਾ ਹੈ, ਪਰਮਾਤਮਾ ਭੁੱਲਦਾ ਹੈ। ਤੇ ਜਦੋਂ ਇਹ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜਦਾ ਹੈ, ਉਦੋਂ ਇਹ ਸੁੱਖ ਮੰਨਦਾ ਹੈ, ਕਿਉਂਕਿ ਪਰਮਾਤਮਾ ਸੁੱਖਾਂ ਦਾ ਦਾਤਾ ਹੈ, ਸੁੱਖਾਂ ਦਾ ਮੂਲ ਹੈ, ਸੁੱਖਾਂ ਦਾ ਸੋਮਾ ਹੈ। ਗੁਰੂ ਤੇਗ ਬਹਾਦਰ ਜੀ ਦੇ ਬਚਨ ਹਨ, ਜੋ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇਹਿ। ਸਭ ਸੁੱਖ ਦਾਤਾ ਰਾਮ ਹੈ। ਸਾਰੇ ਸੁੱਖਾਂ ਦਾ ਦਾਤਾ, ਸਾਰੇ ਸੁੱਖਾਂ ਦਾ ਮੂਲ ਪਰਮਾਤਮਾ ਹੈ। ਇਸ ਕਰਕੇ ਜੀਵ ਜਿਹੜਾ ਹੈ ਉਹ ਪਰਮਾਤਮਾ ਦਾ ਨਾਮ ਸਿਮਰ ਕੇ ਹੀ ਸੁਖੀ ਹੋ ਸਕਦਾ ਹੈ। ਤੇ ਜਿਨ੍ਹਾਂ ਨੇ ਗੁਰੂ ਦੀ ਮੱਤ ਧਾਰਨ ਕਰਕੇ, ਸਵਾਦ ਲੈ ਕੇ, ਰਸ ਲੈ ਕੇ, ਆਨੰਦ ਲੈ ਕੇ ਪਰਮਾਤਮਾ ਦੇ ਗੁਣ ਗਾਇਨ ਕੀਤੇ ਹਨ, ਉਹਨਾਂ ਨੇ ਸੁੱਖ ਪ੍ਰਾਪਤ ਕੀਤਾ ਹੈ। ਜਪਜੀ ਸਾਹਿਬ ਜੀ ਦੇ ਅੰਦਰ ਹਰ ਰੋਜ਼ ਅਸੀਂ ਉਹਨਾਂ ਦੀ ਹੀ ਗੱਲ ਕਰਦੇ ਹਾਂ। ਨਾਨਕ ਭਗਤਾਂ ਸਦਾ ਵਿਗਾਸ, ਸੁਣੈ ਦੂਖ ਪਾਪ ਕਾ ਨਾਸ਼। ਪਰਮਾਤਮਾ ਦੇ ਨਾਮ ਵਿੱਚ ਸੁਰਤ ਜੋੜਨ ਕਰਕੇ, ਪਰਮਾਤਮਾ ਦੇ ਨਾਮ ਨੂੰ ਸੁਣਨ ਕਰਕੇ ਦੁੱਖਾਂ ਤੇ ਪਾਪਾਂ ਦਾ ਨਾਸ਼ ਹੁੰਦਾ ਹੈ ਤੇ ਪਰਮਾਤਮਾ ਦੇ ਨਾਮ ਵਿੱਚ ਸੁਰਤ ਜੋੜਨ ਵਾਲੇ ਭਗਤਾਂ ਦੇ ਹਿਰਦੇ ਵਿੱਚ ਸਦਾ ਹੀ ਖੇੜਾਓ ਤੇ ਆਨੰਦ ਬਣਿਆ ਰਹਿੰਦਾ ਹੈ। ਨਾਨਕ ਭਗਤਾਂ ਸਦਾ ਵਿਗਾਸ, ਸੁਣੈ ਦੂਖ ਪਾਪ ਕਾ ਨਾਸ਼। ਭਗਤ ਕਬੀਰ ਜੀ ਬਚਨ ਕਰ ਰਹੇ ਹਨ, ਗੁਰਮਤਿ ਰਸ ਰਸ ਹਰ ਗੁਣ ਗਾਵੈ, ਰਾਮੈ ਰਾਮ ਰਮਤ ਸੁਖ ਪਾਵੈ। 5 ਨੰਬਰ ਪਦੇ ਦੇ ਅੰਦਰ ਭਗਤ ਜੀ ਬਚਨ ਕਰ ਰਹੇ ਹਨ, ਕਿਰਪਾ ਕਰਕੇ ਨਾਮ ਦ੍ਰਿੜਾਈ, ਹਰ ਹਰ ਬਾਸ ਸੁਗੰਧ ਵਸਾਈ। ਪਰਮਾਤਮਾ ਨੇ ਜਿਸ ਜੀਵ ਦੇ ਉੱਤੇ ਕਿਰਪਾ ਕਰਕੇ, ਮਿਹਰ ਕਰਕੇ, ਬਖਸ਼ਿਸ਼ ਕਰਕੇ ਆਪਣਾ ਨਾਮ ਜਿਸ ਜੀਵ ਦੇ ਹਿਰਦੇ ਵਿੱਚ ਦ੍ਰਿੜ ਕਰ ਦਿੱਤਾ ਹੈ, ਉਸ ਦੇ ਹਿਰਦੇ ਵਿੱਚ ਪਰਮਾਤਮਾ ਨੇ ਆਪਣੇ ਨਾਮ ਦੀ ਸੁਗੰਧੀ ਤੇ ਖੁਸ਼ਬੂ ਜਿਹੜੀ ਹੈ ਉਹ ਵਸਾ ਦਿੱਤੀ ਹੈ, ਟਿਕਾ ਦਿੱਤੀ ਹੈ। ਹੁਣ ਇਸੇ ਕਰਕੇ ਹੀ ਬਾਣੀ ਦੇ ਅੰਦਰ ਬਚਨ ਮਿਲਦੇ ਹਨ ਕਿ ਜਿਹੜਾ ਜੀਵ ਪਰਮਾਤਮਾ ਦੇ ਨਾਲ ਜੁੜਿਆ ਹੋਇਆ ਹੈ, ਉਹ ਜੀਵ ਡੀਂਗਾ ਨਹੀਂ ਮਾਰਦਾ ਕਿ ਮੈਂ ਪਰਮਾਤਮਾ ਦੇ ਨਾਲ ਜੁੜਿਆ ਹੋਇਆ। ਉਹ ਤਾਂ ਕੇਵਲ ਤੇ ਕੇਵਲ ਪਰਮਾਤਮਾ ਦੇ ਨਾਲ ਜੁੜ ਕੇ ਤੇ ਆਨੰਦ ਮਾਣਦਾ ਹੈ ਪਰਮਾਤਮਾ ਦੇ ਮਿਲਾਪ ਦਾ। ਬਾਬਾ ਫਰੀਦ ਜੀ ਦੇ ਬਚਨ ਮਿਲਦੇ ਹਨ, ਹੋਣ ਨਜੀਕ ਖੁਦਾਏ ਦੈ ਭੇਤ ਨਾ ਕਿਸੇ ਦੇਣ। ਜਿਹੜੇ ਅਸਲ ਦੇ ਵਿੱਚ ਪਰਮਾਤਮਾ ਦੇ ਨਾਲ ਜੁੜੇ ਹੋਏ ਹਨ, ਉਹ ਦੂਸਰਿਆਂ ਨੂੰ ਪਤਾ ਨਹੀਂ ਚੱਲਣ ਦਿੰਦੇ। ਉਹ ਪਰਮਾਤਮਾ ਦੇ ਨਾਲ ਜੁੜੇ ਹੁੰਦੇ ਹਨ ਤੇ ਪਰਮਾਤਮਾ ਦੇ ਨਾਲ ਜੁੜਨ ਦਾ ਉਹ ਆਨੰਦ ਮਾਣਦੇ ਹਨ। ਠੀਕ ਇਸੇ ਹੀ ਤਰ੍ਹਾਂ ਜਿਸ ਤਰ੍ਹਾਂ ਗੂੰਗਾ ਜਿਹੜਾ ਹੈ ਮਠਿਆਈ ਦਾ ਸਵਾਦ ਮਾਣਦਾ ਹੈ। ਤੇ ਭਗਤ ਕਬੀਰ ਜੀ ਆਖਦੇ ਹਨ, ਕਹੋ ਕਬੀਰ ਛੂਛਾ ਘਟ ਬੋਲੇ, ਭਰਿਆ ਹੋਏ ਨਾ ਕਬਹੂੰ ਡੋਲੇ। ਖਾਲੀ ਘੜਾ ਜਿਹੜਾ ਹੈ ਉਸ ਦੇ ਵਿੱਚੋਂ ਆਵਾਜ਼ ਆਉਂਦੀ ਹੈ। ਇਸੇ ਹੀ ਤਰ੍ਹਾਂ ਜਿਹੜਾ ਜੀਵ ਪਰਮਾਤਮਾ ਦੇ ਨਾਲ ਅਸਲ ਅਰਥਾਂ ਵਿੱਚ ਨਹੀਂ ਜੁੜਿਆ, ਕੇਵਲ ਤੇ ਕੇਵਲ ਵਿਖਾਵਾ ਕਰਦਾ ਹੈ, ਉਹ ਡੀਂਗਾ ਮਾਰ ਮਾਰ ਕੇ, ਉੱਚੀ ਬੋਲ ਬੋਲ ਕੇ ਦੱਸਦਾ ਹੈ ਕਿ ਮੈਂ ਪਰਮਾਤਮਾ ਦਾ ਭਗਤ ਹਾਂ, ਮੈਂ ਪਰਮਾਤਮਾ ਦਾ ਨਾਮ ਜਪਦਾ ਹਾਂ, ਮੈਂ ਪਰਮਾਤਮਾ ਦੇ ਨਾਲ ਜੁੜਿਆ ਹੋਇਆ। ਜਿਹੜਾ ਅਸਲ ਵਿੱਚ ਜੁੜਿਆ ਹੋਇਆ ਹੈ ਉਹ ਡੀਂਗਾ ਨਹੀਂ ਮਾਰਦਾ, ਉਹ ਉੱਚੀ ਬੋਲ ਬੋਲ ਕੇ ਨਹੀਂ ਦੱਸਦਾ, ਉਹ ਕਿਸੇ ਨੂੰ ਭੇਦ ਵੀ ਨਹੀਂ ਚੱਲਣ ਦਿੰਦਾ ਕਿ ਮੈਂ ਪਰਮਾਤਮਾ ਦੇ ਨਾਲ ਜੁੜਿਆ ਹੋਇਆ। ਭਗਤ ਕਬੀਰ ਜੀ ਬਚਨ ਕਰਦੇ ਹਨ, ਕਹੋ ਕਬੀਰ ਛੂਛਾ ਘਟ ਬੋਲੇ, ਭਰਿਆ ਹੋਏ ਨਾ ਕਬਹੂੰ ਡੋਲੇ। ਤੇ ਉਹਨਾਂ ਹੀ ਲੋਕਾਂ ਦੀ ਗੱਲ ਸਤਿਗੁਰੂ ਜੀ ਕਰਦੇ ਹਨ, ਕਹਿ ਤੋ ਮਹਿਲੀ ਨਿਕਟ ਨਾ ਆਵੇ। ਉਹ ਖਾਲੀ ਲੋਕ ਜਿਹੜੇ ਹਨ ਆਖਦੇ ਹਨ ਕਿ ਅਸੀਂ ਪਰਮਾਤਮਾ ਦੇ ਚਰਨਾਂ ਨਾਲ ਜੁੜੇ ਹਾਂ, ਪਰ ਪਰਮਾਤਮਾ ਦੇ ਘਰ ਦੇ ਨੇੜਿਓਂ ਦੀ ਵੀ ਉਹ ਨਹੀਂ ਲੰਘਦੇ। ਕਹਿ ਤੋ ਮਹਿਲੀ ਨਿਕਟ ਨਾ ਆਵੇ। ਕਹਿਣ ਨੂੰ ਤਾਂ ਉਹ ਦਾਅਵੇ ਕਰਦੇ ਹਨ ਕਿ ਅਸੀਂ ਪਰਮਾਤਮਾ ਦੇ ਮਹਿਲਾਂ ਵਿੱਚ ਰਹਿੰਦੇ ਹਾਂ, ਪਰਮਾਤਮਾ ਦੇ ਚਰਨਾਂ ਨਾਲ ਜੁੜੇ ਹੋਏ ਹਾਂ, ਪਰਮਾਤਮਾ ਦਾ ਨਾਮ ਜਪਦੇ ਹਾਂ, ਪਰ ਉਹ ਪਰਮਾਤਮਾ ਦੇ ਘਰ ਦੇ ਨੇੜਿਓਂ ਦੀ ਵੀ ਨਹੀਂ ਲੰਘਦੇ।
ਪਰ ਜਿਹੜੇ ਅਸਲ ਦੇ ਵਿੱਚ ਪਰਮਾਤਮਾ ਦੇ ਨਾਲ ਜੁੜਦੇ ਹਨ, ਪਰਮਾਤਮਾ ਕਿਰਪਾ ਕਰਕੇ, ਮਿਹਰ ਕਰਕੇ, ਬਖਸ਼ਿਸ਼ ਕਰਕੇ ਆਪਣੇ ਨਾਮ ਦੀ ਸੁਗੰਧੀ ਉਹਨਾਂ ਦੇ ਹਿਰਦੇ ਵਿੱਚ ਵਸਾ ਦਿੰਦਾ ਹੈ ਤੇ ਇਹ ਸੁਗੰਧੀ ਜਿਹੜੀ ਹੈ ਫਿਰ ਆਪਣੇ ਆਪ ਹੀ ਜੀਵਾਂ ਨੂੰ ਖਿੱਚ ਲਿਆਉਂਦੀ ਹੈ। ਜਿਵੇਂ ਭਗਤ ਰਵਿਦਾਸ ਜੀ ਦੇ ਬਾਰੇ ਵਿੱਚ ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਬਚਨ ਮਿਲਦੇ ਹਨ, ਭਗਤ ਭਗਤ ਜਗ ਵੱਜਿਆ, ਚਹੁੰ ਚੱਕਾਂ ਵਿੱਚ ਚਮਰੇਟਾ। ਜਿਸ ਨੂੰ ਲੋਕ ਚਮਾਰ ਆਖਦੇ ਸਨ, ਚਾਰੋਂ ਪਾਸੇ ਹੀ ਉਸ ਦੀ ਸੋਭਾ ਹੋਣ ਲੱਗੀ। ਸੋਭਾ ਕਿਉਂ ਹੋਣ ਲੱਗੀ? ਕਿਉਂਕਿ ਉਹ ਪਰਮਾਤਮਾ ਦਾ ਨਾਮ ਸਿਮਰਦੇ ਸਨ। ਇਸੇ ਹੀ ਤਰ੍ਹਾਂ ਗੁਰੂ ਅਰਜਨ ਦੇਵ ਜੀ ਨੇ ਭਗਤ ਧੰਨਾ ਜੀ ਦੇ ਇੱਕ ਸ਼ਬਦ ਦਾ ਜਵਾਬ ਦਿੰਦੇ ਹੋਏ, ਉਸ ਦੀ ਵਿਆਖਿਆ ਕਰਦੇ ਹੋਇਆਂ ਬਚਨ ਕਹੇ, ਗੋਬਿੰਦ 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 ਸੰਗ, ਨਾਮ ਦਿਓ ਮਨ ਲੀਨਾ, ਆਢ ਦਾਮ ਕੋ ਛੀਪਰੋ, ਹੋਇਓ ਲਖ ਹੀਨਾ, ਬੁਣਨਾ ਤਨਣਾ ਤਿਆਗ ਕੇ, ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਹਰਾ, ਭਇਓ ਗੁਣੀ ਗਹੀਰਾ, ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ, ਸੈਨ ਨਾਈ ਬੁੱਤ ਕਾਰੀਆ, ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ। ਇਹ ਜਿੰਨੇ ਵੀ ਭਗਤਾਂ ਦਾ ਜ਼ਿਕਰ ਕੀਤਾ ਹੈ, ਇਹ ਸਾਰੇ ਨੀਵੀਆਂ ਜਾਤਾਂ ਦੇ ਵਿੱਚ ਪੈਦਾ ਹੋਏ, ਪਰ ਪਰਮਾਤਮਾ ਦੇ ਨਾਮ ਦੀ ਸੁਗੰਧੀ ਨੇ ਇਹਨਾਂ ਨੂੰ ਅਰਸ਼ਾਂ ਦੇ ਉੱਤੇ ਅਪੜਾ ਦਿੱਤਾ। ਅੱਜ ਵੀ ਅਸੀਂ ਉਹਨਾਂ ਨੂੰ, ਉਹਨਾਂ ਦੇ ਬਚਨਾਂ ਨੂੰ, ਉਹਨਾਂ ਦੀ ਬਾਣੀ ਨੂੰ ਨਮਸਕਾਰ ਕਰਦੇ ਹਾਂ, ਪਰ ਕਿਉਂਕਿ ਪਰਮਾਤਮਾ ਨੇ ਆਪਣੇ ਨਾਮ ਦੀ ਸੁਗੰਧੀ ਉਹਨਾਂ ਦੇ ਹਿਰਦੇ ਵਿੱਚ ਵਸਾਈ। ਅਖੀਰ ਵਿੱਚ ਭਗਤ ਜੀ ਬਚਨ ਕਰ ਰਹੇ ਹਨ, ਕਹਿਤ ਕਬੀਰ ਚੇਤ ਰੇ ਅੰਧਾ, ਸਤ ਰਾਮ ਝੂਠਾ ਸਭ ਧੰਦਾ। ਭਗਤ ਜੀ ਬਚਨ ਕਰ ਰਹੇ ਹਨ ਕਿ ਐ ਅਗਿਆਨੀ ਮਨੁੱਖ, ਪਰਮਾਤਮਾ ਨੂੰ ਚੇਤੇ ਕਰ, ਗੁਰੂ ਤੋਂ ਗਿਆਨ ਪ੍ਰਾਪਤ ਕਰ, ਗੁਰੂ ਤੋਂ ਸੋਝੀ ਪ੍ਰਾਪਤ ਕਰ ਤੇ ਪਰਮਾਤਮਾ ਨੂੰ ਯਾਦ ਕਰ, ਪਰਮਾਤਮਾ ਨੂੰ ਚੇਤੇ ਕਰ, ਕਿਉਂਕਿ ਸਦਾ ਕਾਇਮ ਰਹਿਣ ਵਾਲਾ ਕੇਵਲ ਤੇ ਕੇਵਲ ਇੱਕ ਪਰਮਾਤਮਾ ਹੀ ਹੈ। ਬਾਕੀ ਸਭ ਦੁਨੀਆ ਦਾ ਇੱਕ ਪਸਾਰਾ ਜਿਹੜਾ ਹੈ ਉਹ ਝੂਠਾ ਹੈ। ਇਹ ਦੁਨੀਆ ਦੇ ਧੰਦੇ ਜਿਹੜੇ ਹਨ ਝੂਠੇ ਹਨ। ਇੱਕ ਪਰਮਾਤਮਾ ਹੀ ਸਦਾ ਕਾਇਮ ਰਹਿਣ ਵਾਲਾ ਹੈ, ਇੱਕ ਪਰਮਾਤਮਾ ਦਾ ਨਾਮ ਹੀ ਸਦਾ ਕਾਇਮ ਰਹਿਣ ਵਾਲਾ ਹੈ। ਇਸ ਕਰਕੇ ਇਸ ਸਰੀਰ ਦਾ ਹੰਕਾਰ ਕਾਹਦਾ, ਇਸ ਦੌਲਤ ਦਾ ਹੰਕਾਰ ਕਾਹਦਾ, ਇਹ ਸਭ ਇਸੇ ਹੀ ਧਰਤੀ ਦੇ ਉੱਤੇ ਰਹਿ ਜਾਣੇ ਹਨ। ਇਸ ਧਨ ਧਨ ਕੀ ਕਵਣ ਵਡਾਈ, ਧਰਨ ਪਰੈ ਉਰਵਾਰ ਨਾ ਜਾਈ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਫਤਿਹ ਦੀ ਸਾਂਝ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠਾਕੁਰ।